ਸਰ, ਕੀ ਨਾਮ ਹੈ ਤੇ ਕਿਹੜਾ ਸਕੂਲ ਹੈ?
ਮਾਈਸੈਲਫ ਹਰੀਓਮ ਠਾਕੁਰ। ਕਿਰਨ ਪਬਲਿਕ ਸਕੂਲ ਅਸੀਂ ਰਨ ਕਰ ਰਹੇ ਹਾਂ ਸਲਮ ਏਰੀਆ ਦੇ ਵਿੱਚ, ਅਮਰਪੁਰਾ ਬਸਤੀ, ਬਠਿੰਡਾ ਵਿਖੇ।
ਅੱਜ ਬੱਚਿਆਂ ਨੂੰ ਵਧਾਈਆਂ ਦੇ ਰਹੇ ਹੋ, ਮੂੰਹ ਮਿੱਠਾ ਕਰ ਰਹੇ ਹੋ, ਕੀ ਕਾਰਨ ਸੀਗਾ ਜੀ?
ਸਾਡੀਆਂ ਇਹਨਾਂ ਬੱਚੀਆਂ ਨੇ ਸਾਡਾ ਅੱਜ ਪੰਜਾਬ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੀ ਜੋ ਅੱਜ ਮੈਰਿਟ ਲਿਸਟ ਆਈ ਹੈ, ਬਠਿੰਡਾ ਸ਼ਹਿਰੀ ਦੇ ਵਿੱਚੋਂ ਸਾਡੇ ਦੋਵੇਂ ਬੱਚੀਆਂ ਨੇ, ਹਰਮੀਤ ਨੇ ਔਰ ਅਮਰੀਨ ਨੇ। ਅਮਰੀਨ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਔਰ ਹਰਮੀਤ ਨੇ ਸੈਕੰਡ ਸਥਾਨ ਪ੍ਰਾਪਤ ਕੀਤਾ ਬਠਿੰਡਾ ਸ਼ਹਿਰੀ ਚੋਂ, ਔਰ ਇਹ ਇਕਲੌਤਾ ਪ੍ਰਾਈਵੇਟ ਸਕੂਲ ਬਣਿਆ ਹੈ, ਜਿਹੜਾ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਲਿਸਟ ਦੇ ਵਿੱਚ ਇੱਕ ਸਕੂਲ ਚੋਂ ਦੋ ਬੱਚੇ ਅੱਜ ਆਏ ਹੈ।
ਹੋਰ ਵੀ ਕਿੰਨੇ ਕੁ ਬੱਚੇ ਆਪਣੇ ਜੇ ਕਦੇ ਕਹਿ ਲਈਏ ਬਠਿੰਡੇ ਦੇ ਆਏ?
ਬਠਿੰਡਾ ਡਿਸਟ੍ਰਿਕਟ ਤੋਂ I think ਇੱਕ ਬੱਚਾ ਆਇਆ ਜੀ, ਦਿਹਾਤੀ ਖੇਤਰ ਚੋਂ ਸਰਕਾਰੀ ਸਕੂਲ ਦਾ।
ਕਿਵੇਂ ਦੇਖਦੇ ਹੋ ਜਿਹੜਾ ਹੈਗਾ ਇਹ ਬੱਚਿਆਂ ਨੇ ਤੁਹਾਡਾ ਵੀ ਨਾਂ ਰੋਸ਼ਨ ਕੀਤਾ, ਮਾਪਿਆਂ ਦਾ ਵੀ ਰੋਸ਼ਨ ਕੀਤਾ, ਕਿੰਨੀ ਕੁ ਮਿਹਨਤ ਤੁਹਾਨੂੰ ਕਰਾਉਣੀ ਪਈ, ਕੀ ਪਿਛੋਕੜ ਆ ਬੱਚਿਆਂ ਦਾ?
ਇਹ ਸਧਾਰਨ ਪਰਿਵਾਰ ਦੇ ਬੱਚੇ ਹੈ। ਇਹਨਾਂ ਦੇ ਜਿਹੜੇ ਮਾਤਾ ਪਿਤਾ, ਇੱਕ ਬੱਚੀ ਦੇ ਤਾਂ ਪਿਤਾ ਵੀ ਹੈ ਨਹੀਂ, ਮਦਰ ਲੇਬਰ ਕਰਦੀ ਹੈ। ਇਹ ਸਾਡੇ ਸਕੂਲ ਦੇ ਵੱਲੋਂ ਸਕਾਲਰਸ਼ਿਪ ਬੇਸ ਤੇ ਹੀ, ਇੱਕ ਬੱਚੀ ਨੂੰ ਤਾਂ ਅਸੀਂ ਬਚਪਨ ਤੋਂ ਹੀ ਅਡਾਪਟ ਕੀਤਾ ਹੋਇਆ, ਸਕੂਲ ਦੇ ਵਿੱਚੋਂ ਹੀ ਪੜ੍ਹਦੀ ਹੈ, ਸਕੂਲ ਹੀ ਦਾ ਖਰਚਾ ਚੱਕਦਾ ਹੈ। ਦੂਸਰੀ ਬੇਟੀ ਨੇ ਵੀ ਆਪਣੀ ਮਿਹਨਤ ਨਾਲ ਸਕੂਲ ਵੱਲੋਂ ਸਕਾਲਰਸ਼ਿਪ ਹਾਸਲ ਕੀਤੀ, ਨਾ ਮਾਤਰ ਪੈਸਿਆਂ 'ਚ ਹੀ ਇਹ ਪੜ੍ਹੀ ਹੈ। ਔਰ ਇਹਨਾਂ ਨੂੰ ਘਰੇ ਪੜ੍ਹਾਉਣ ਵਾਲੇ ਪੇਰੈਂਟਸ ਨਹੀਂ ਹੈ, ਪਰ ਇਹਨਾਂ ਨੇ ਆਪਣੇ ਮਾਤਾ ਪਿਤਾ ਦੀ ਜਿਹੜੀ ਮਨਸ਼ਾ ਸੀ ਵੀ ਇਹ ਕੁਝ ਕਰ ਦਿਖਾਣ, ਉਹਨੂੰ ਪੂਰਾ ਕੀਤਾ ਹੈ। ਬਹੁਤ ਸਖਤ ਮਿਹਨਤ ਨਾਲ ਕੀਤਾ ਹੈ। ਸਕੂਲ ਸਟਾਫ ਨੇ ਸ਼ਾਮ ਨੂੰ 6-6 ਵਜੇ ਤੱਕ ਐਕਸਟਰਾ ਕਲਾਸਿਸ ਵੀ ਦਿੱਤੀਆਂ ਇਹ ਗੋਲ ਅਚੀਵ ਕਰਨ ਦੇ ਲਈ।
ਬੇਟਾ, ਕੀ ਨਾਮ ਹੈ ਤੁਹਾਡਾ? ਕਿਹੜੀ ਪੋਜੀਸ਼ਨ ਤੁਸੀਂ ਹਾਸਲ ਕੀਤੀ ਹੈ? ਕਿੰਨੀ ਕੁ ਤੁਹਾਨੂੰ ਮਿਹਨਤ ਕਰਨੀ ਪਈ?
ਸਰ, ਮੇਰਾ ਨਾਮ ਅਮਰੀਨ ਹੈ। ਮੈਨੂੰ ਥੋੜੀ ਮੇਰੇ ਸਾਰੇ ਟੀਚਰਸ ਨੇ ਸਾਰੀ ਮਿਹਨਤ ਕੀਤੀ ਮੇਰੇ ਲਈ। ਸਾਰੇ ਟੀਚਰਸ the thank you ਕਿ ਉਹਨਾਂ ਨੇ ਮੇਰੇ ਲਈ ਇੰਨਾ ਕੁਝ ਕੀਤਾ। ਬਾਕੀ ਫੈਮਿਲੀ ਸੀ ਜਿਨ੍ਹਾਂ ਨੇ ਐਫਰਟਸ ਲਾਏ।
ਕਿਹੜਾ ਸਥਾਨ ਪ੍ਰਾਪਤ ਕੀਤਾ ਤੁਸੀਂ?
ਬਠਿੰਡੇ 'ਚੋਂ ਪਹਿਲਾ ਸਥਾਨ ਹੈ ਸ਼ਹਿਰੀ ਖੇਤਰ ਦੇ ਵਿੱਚੋਂ ਮੇਰਾ।
ਘਰੇ ਵੀ ਕੋਈ ਪੜ੍ਹਾਉਣ ਵਾਲਾ ਸੀਗਾ ਤੁਹਾਨੂੰ?
ਹਾਂਜੀ, ਥੋੜਾ ਥੋੜਾ ਮਾਮੂ ਪੜ੍ਹਾ ਦਿੰਦੇ ਸੀ, ਮਾਮੀ, ਬਾਕੀ ਆਪ ਵੀ ਤੇ ਟੀਚਰਸ ਵੀ ਪੜ੍ਹਾਇਆ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਤੁਸੀਂ ਜਿਹੜਾ ਸਥਾਨ ਪ੍ਰਾਪਤ ਕੀਤਾ?
ਖੁਸ਼ੀ ਹੋ ਰਹੀ ਹੈ ਮੈਨੂੰ।
ਵੀ ਇਹ ਸਥਾਨ ਪ੍ਰਾਪਤ ਕਰਨ ਲਈ ਕਿੰਨੀ ਕੁ ਮਿਹਨਤ ਕਰਨੀ ਪਈ?
ਮਿਹਨਤ ਤਾਂ ਟੀਚਰਸ ਨੇ ਕੀਤੀ ਸੀ, ਟੀਚਰਸ ਨੇ ਜੋ ਕਰਾਇਆ ਸੀ, ਰਿਵਾਈਜ਼ ਕੀਤਾ ਘਰੇ, ਬਾਕੀ ਅਸੀਂ ਆਪ ਵੀ ਕੀਤੀ ਹੈ।
ਅਕਸਰ ਕੁੜੀਆਂ ਨੂੰ ਉਨੇ ਮੌਕੇ ਨਹੀਂ ਮਿਲਦੇ ਅੱਗੇ ਵਧਣ ਲਈ, ਤੁਹਾਨੂੰ ਮੌਕੇ ਮਿਲੇ, ਕਿਹਨੂੰ ਕ੍ਰੈਡਿਟ ਦੇਣਾ ਚਾਹੋਗੇ?
ਮੈਂ ਆਪਣੇ ਮੰਮਾ ਨੂੰ।
ਮੰਮਾ ਨੂੰ?
ਹਾਂਜੀ।
ਕਿਉਂ?
ਕਿਉਂਕਿ ਮੇਰੇ ਪਾਪਾ ਨਹੀਂ ਹੈ। ਮੇਰੇ ਮੰਮਾ ਨੇ ਮੈਨੂੰ ਪੜ੍ਹਾਇਆ, ਉਹ ਕੰਮ ਕਰਦੇ ਨੇ।
ਅੱਗੇ ਕੀ ਹੈ, ਮੈਂ ਕੀ ਬਣਨਾ ਚਾਹੁੰਦਾ?
ਆਈਏਐਸ ਬਣਨਾ ਚਾਹੀਦੀ ਹਾਂ ਅੱਗੇ।
ਬੇਟੇ, ਕੀ ਨਾਮ ਹੈ?
ਸਰ, ਮੇਰਾ ਨਾਮ ਹਰਮੀਤ ਕੌਰ ਹੈ। ਮੈਂ ਕਿਰਨ ਪਬਲਿਕ ਸਕੂਲ ਦੀ ਸਟੂਡੈਂਟ ਹਾਂ। 10th class ਮੈਂ ਕਿਰਨ ਪਬਲਿਕ ਸਕੂਲ ਦੇ ਵਿੱਚ ਕੀਤੀ ਹੈ।
ਕਿਹੜੀ ਪੋਜੀਸ਼ਨ ਹਾਸਲ ਕੀਤੀ?
ਸਰ, ਮੇਰਾ ਸ਼ਹਿਰੀ ਖੇਤਰ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹੈ ਅਤੇ ਮੈਂ ਇਹਦਾ ਸਾਰਾ ਕ੍ਰੈਡਿਟ ਆਪਣੇ ਟੀਚਰਸ ਅਤੇ ਆਪਣੇ ਪੇਰੈਂਟਸ ਨੂੰ ਦੇਣਾ ਚਾਹੂੰਗੀ, ਕਿਉਂਕਿ ਮੈਂ ਸਿਰਫ ਰਿਵੀਜ਼ਨ ਕੀਤੀ ਹੈ ਅਤੇ ਸਾਰਾ ਹਾਰਡ ਵਰਕ ਮੇਰੇ ਟੀਚਰਸ ਨੇ ਕੀਤਾ ਅਤੇ ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਸਪੋਰਟ ਕੀਤਾ ਵੀ ਤੂੰ ਕਰ ਸਕਦੀ ਹੈ, ਤਾਂ ਮੈਨੂੰ ਪ੍ਰਾਊਡ ਹੈ ਵੀ ਮੇਰੇ ਪੇਰੈਂਟਸ ਨੇ ਅਤੇ ਮੇਰੇ ਟੀਚਰਸ ਨੇ ਮੇਰੀ ਇੰਨੀ ਹੈਲਪ ਕੀਤੀ। ਇਹ ਸਾਰਾ ਕ੍ਰੈਡਿਟ ਮੈਂ ਉਹਨਾਂ ਨੂੰ ਹੀ ਦੇਣਾ ਚਾਹੁੰਦੀ ਹਾਂ।
ਕਿੰਨੇ ਘੰਟੇ ਤੁਸੀਂ ਪੜ੍ਹਦੇ ਸੀਗੇ, ਕੀ ਲੱਗਦਾ ਸੀ ਤੁਹਾਨੂੰ ਜੇ ਆਪਾਂ ਗੱਲ ਕਰੀਏ?
ਸਕੂਲ ਦੇ ਵਿੱਚ ਤਾਂ 7 to 8 hours ਹੋ ਜਾਂਦੇ ਸੀ, ਪਰ ਘਰੇ ਵੀ 3 ਤੋਂ 4 ਘੰਟੇ ਮੈਂ ਪੜ੍ਹੀ ਹਾਂ। ਉਹ ਵੀ ਮੈਂ ਰਿਵੀਜ਼ਨ ਕੀਤੀ ਹੈ, ਕਿਉਂਕਿ ਟੀਚਰ ਜਿਹੜੇ ਸਾਨੂੰ ਹੋਮਵਰਕ ਵਗੈਰਾ ਦਿੰਦੇ ਸੀ ਰਿਵੀਜ਼ਨ ਲਈ, ਜੋ ਦਿੱਤਾ ਸੀ ਮਟੀਰੀਅਲ, ਉਹ ਸਾਰਾ ਕੁਛ ਮੈਂ ਰਿਵੀਜ਼ਨ ਕੀਤਾ ਅਤੇ ਬਸ ਉਸ ਤੋਂ ਹੀ ਕੰਪਲੀਟ ਹੋ ਗਿਆ ਸਾਰਾ ਕੁਛ। ਵਧੀਆ ਹੋਇਆ ਐਗਜ਼ਾਮ, ਇਸ ਕਾਰਨ ਰੈਂਕਿੰਗ ਆ ਗਈ।
ਤੇ ਅੱਗੇ ਕੀ ਏਮ ਹੈ, ਕੀ ਬਣਨਾ ਚਾਹੋਗੇ?
ਮੈਂ ਇੱਕ IAS officer ਬਣਨਾ ਚਾਹੁੰਦੀ ਹਾਂ, ਮੇਰਾ ਏਮ ਹੈ ਅਤੇ ਅੱਗੇ ਮੈਂ ਇਹਦੇ ਬਾਰੇ ਸਟੱਡੀ ਕਰਨੀ।
ਜੀ, ਕੀ ਨਾਮ ਹੈਗਾ?
ਮੇਰਾ ਨਾਮ ਜੀ ਜਸਪ੍ਰੀਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ ਜੇ ਬੇਟੀ ਹੈਗੀ ਤੁਹਾਡੀ ਮੈਰਿਟ ਲਿਸਟ 'ਚ ਹੈ?
ਹਾਂਜੀ, ਪਰ ਮੈਂ ਕਿਰਨ ਪਬਲਿਕ ਸਕੂਲ ਬਾਰੇ ਕਹਿਣਾ ਚਾਹੁੰਦਾ ਜੀ, ਜੇ ਇਹ ਸਕੂਲ 'ਚ ਬੱਚਾ ਪੜ੍ਹਨ ਵਾਲਾ ਹੋਵੇ, ਕਸਰ ਕੋਈ ਨਹੀਂ ਛੱਡਦੇ ਅਤੇ ਬਹੁਤ ਵਧੀਆ ਪੜ੍ਹਾਉਂਦੇ ਆ, ਕਿਉਂਕਿ ਮੈਂ ਵੀ ਉੱਥੇ ਪੜ੍ਹਿਆ ਜੀ ਅਤੇ ਉਹ ਤੋਂ ਬਾਅਦ ਮੈਨੂੰ ਲੱਗਿਆ ਮੈਂ ਬੱਚੇ ਨੂੰ ਉੱਥੇ ਹੀ ਛੋਟੇ ਹੁੰਦੇ ਨੂੰ ਉੱਥੇ ਹੀ ਪੜ੍ਹਾਇਆ ਜੀ ਅਤੇ ਬਹੁਤ ਵਧੀਆ ਪੜ੍ਹਿਆ ਜੀ ਅਤੇ ਬੱਚਾ ਮਿਹਨਤ ਕਰਨ ਵਾਲਾ ਹੋਵੇ, ਮੈਂ ਇਹੀ ਕਹਿਣਾ ਚਾਹੁੰਦਾ।
ਕਿੰਨੀ ਕੁ ਮਿਹਨਤ ਕਰਾਈ ਤੁਸੀਂ ਘਰੇ?
ਮਿਹਨਤ ਜੀ ਮੈਂ ਆਪਾਂ ਨੂੰ ਕੋਈ ਤਾਂ ਟਾਈਮ ਨਹੀਂ ਜੀ, ਮੈਂ ਤੈਨੂੰ ਦੱਸਿਆ ਜੀ, ਅਤੇ ਪਰ ਬੱਚਾ ਆਪ ਹੀ ਮਿਹਨਤ ਕਰਦਾ ਸੀ ਘਰੇ ਜੀ, ਦੂਜਾ ਸਕੂਲ ਦੀ ਪੂਰੀ ਸਪੋਰਟ ਸੀ, ਇਸ ਕਰਕੇ।
ਤੇ ਹੁਣ ਜਿਵੇਂ ਬੱਚਿਆਂ ਨੂੰ ਬਹੁਤੇ ਮਾਂ ਬਾਪ ਆ ਜਿਹੜੇ ਪੜ੍ਹਾਉਣੇ ਹੀ ਨਹੀਂ ਚਾਹੁੰਦੇ ਹੁੰਦੇ ਗੇ ਵੀ ਮਾਹੌਲ ਖਰਾਬ ਹੈ, ਤੇ ਪਰ ਤੁਸੀਂ ਪੜ੍ਹਾ ਰਹੇ ਹੋਗੇ, ਕੀ ਕਹਿਣਾ ਚਾਹੋਗੇ ਬੱਚੇ ਕਿਸ ਤਰ੍ਹਾਂ?
ਨਹੀਂ ਨਹੀਂ ਜੀ। ਹਾਂਜੀ, ਕਈ ਵਾਰ ਮੈਂ ਜੀ ਬਹੁਤ ਵੀ ਹਨੇਰਾ ਹੋ ਜਾਂਦਾ, 12-12 ਵੱਜ ਜਾਂਦੇ ਸੀ, ਮੈਂ ਕਹਿੰਦਾ ਵੀ ਬੇਟਾ ਪੈ ਜਾ, ਪਰ ਇਹ ਆਪਦੀ ਮਿਹਨਤ ਜਾਰੀ ਰੱਖਦੀ ਸੀਗੀ, ਸਾਡੇ ਕਹਿਣ ਤੋਂ ਵੀ ਆਪ ਵੱਧ ਹੀ ਚੱਲਦੀ ਸੀ।
ਬੇਟੀ ਕਹਿੰਦੀ ਆ ਵੀ ਮੈਂ IAS ਕਰਨਾ ਚਾਹੁੰਦੀ ਹਾਂ ਤੇ ਅੱਗੇ ਵੀ ਪੜ੍ਹਾਉਂਗੇ।
ਹਾਂ ਹਾਂਜੀ, ਅਸੀਂ ਵੀ ਕਹਿੰਦੇ ਵੀ ਜਿੱਦਾਂ ਤੇਰਾ ਜੀਅ ਕਰਦਾ ਉਵੇਂ ਕਰ, ਵੀ ਜੇ ਤੇਰਾ ਮਨ ਕਰਦਾ ਉਹ ਕਰਨਾ, ਉਹ ਕਰ ਸਕਦੇ।
ਜੇ ਦੇਖਿਆ ਜਾਵੇ ਤਾਂ ਜਿਹੜੇ ਬੇਟੀਆਂ ਹੈਗੀਆਂ ਹਮੇਸ਼ਾ ਹੀ ਅੱਗੇ ਆ ਰਹੀਆਂ ਹੈਗੀਆਂ, ਕੀ ਕਹਿਣਾ ਚਾਹੋਗੇ ਸਰ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਬਹੁਤ ਵਧੀਆ ਲੱਗਦਾ ਜੀ ਵੀ ਬੇਟੀਆਂ ਅੱਗੇ ਆਉਣ ਸਾਡੀਆਂ ਜੀ ਅਤੇ ਕੋਈ ਨਾਂ ਬਣਾਉਣ ਜੀ ਅਤੇ ਸਾਨੂੰ ਵੀ ਫਖਰ ਨਾਲ ਖੜ੍ਹਨਾ, ਅਤੇ ਇਹੀ ਕਹਿਣਾ ਚਾਹੁੰਦੇ ਜੀ ਅਸੀਂ।
ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਰਵਿੰਦਰ ਹੈ ਜੀ।
ਕੀ ਕਹਿਣਾ ਚਾਹੋਗੇ, ਬੇਟੀ ਮੈਰਿਟ ਲਿਸਟ 'ਚ ਆਈ ਹੈ, ਕਿੰਨੀ ਖੁਸ਼ੀ ਹੋ ਰਹੀ ਹੈ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਕਦੇ ਸੋਚਿਆ ਨਹੀਂ ਸੀਗਾ ਜੀ ਸਾਡੀ ਫੈਮਿਲੀ 'ਚੋਂ ਵੀ ਕੋਈ ਬੱਚਾ ਅੱਗੇ ਨਿਕਲੇਗਾ ਜੀ।
ਕਿਸ ਤਰ੍ਹਾਂ ਲੱਗਾ ਸਕੂਲ ਦਾ ਜੇ ਕੰਮ ਸੀਗਾ ਜੀ, ਟੀਚਰਾਂ ਦਾ ਕੰਮ ਕਿਸ ਤਰ੍ਹਾਂ?
ਸਕੂਲ ਬਾਰੇ ਵਧੀਆ ਸਕੂਲ ਹੈ ਜੀ ਅਮਰਪੁਰੇ ਜੀ। ਟੀਚਰ ਸਾਹਿਬਾਨ ਬਹੁਤ ਮਿਹਨਤ ਕਰਦੇ ਆ ਜੀ। ਮੈਂ ਵੀ ਖੁਦ ਇਸੋਂ ਕਿਰਨ ਪਬਲਿਕ ਸਕੂਲ 'ਚੋਂ ਫਸਟ ਤੋਂ 10th class ਕੀਤੀ ਹੈ ਜੀ। ਸਾਰੇ ਟੀਚਰ ਸਾਹਿਬਾਨ ਬਹੁਤ ਵਧੀਆ ਨੇ, ਹਾਰਡ ਵਰਕਿੰਗ ਕਰਦੇ ਆ ਜੀ।
ਬੇਟੀ ਜਿਵੇਂ ਮੈਰਿਟ ਲਿਸਟ 'ਚ ਆਈ ਹੈ, ਘਰੇ ਵੀ ਪੜ੍ਹਾਇਆ ਜਾਂਦਾ ਸੀਗਾ ਕਿ ਜਾ ਕੇ ਟੀਚਰਾਂ ਵੱਲੋਂ ਵੀ?
ਹਾਂਜੀ, ਹੋਮਵਰਕ ਵਗੈਰਾ ਕਰ ਲੈਂਦੇ ਸੀਗੇ ਜੀ। ਬਾਕੀ ਤਾਂ ਮੇਨ ਤਾਂ ਟੀਚਰਾਂ ਦਾ ਹੀ ਹੈ ਜੀ। ਬੱਚਾ ਵੀ ਵੈਸੇ ਪੜ੍ਹਨ ਵਾਲੇ ਸੀਗੇ ਜੀ। ਦੋਨੋਂ ਪੱਖੋਂ ਮਤਲਬ ਕਿ ਸਪੋਰਟ ਮਿਲੀ ਹੈ ਜੀ, ਟੀਚਰਾਂ ਵੱਲੋਂ ਵੀ, ਫੈਮਿਲੀ ਵੱਲੋਂ ਵੀ।
ਹੁਣ ਬੇਟੀ ਕਹਿੰਦੀ ਆ ਵੀ IAS ਬਣਨਾ ਚਾਹੁੰਦੇ ਹੈਗੇ ਤੇ ਕਿਸ ਤਰ੍ਹਾਂ ਦੀ ਗਾਸ ਹੋਊ?
ਜੀ ਸਰ। ਜੀ ਸਰ, ਹਾਂਜੀ, ਖੁਸ਼ੀ ਹੁੰਦੀ ਹੈ ਜੀ ਕੋਈ ਬੱਚਾ ਅੱਗੇ ਜਾਂਦਾ ਤਾਂ ਜੀ, ਫੈਮਿਲੀ ਦਾ ਨਾਮ ਰੋਸ਼ਨ ਕਰੇਗਾ ਜੀ।
ਅੱਜ ਕੱਲ੍ਹ ਦਾ ਟ੍ਰੈਂਡ ਹੈ, ਪ੍ਰਾਈਵੇਟ ਸਕੂਲ ਜਿਹੜੇ ਹੈਗੇ ਆ ਹੋਰ ਕੰਮ ਬਹੁਤ ਜ਼ਿਆਦਾ ਬੱਚਿਆਂ ਤੇ ਬੋਝ ਪਾ ਕੇ ਰੱਖਦੇ ਆ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਵੀ ਬੱਚੇ ਜਿਹੜਾ ਜਿਸ ਤਰ੍ਹਾਂ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਬੱਚੇ ਨੂੰ ਪੜ੍ਹਾਇਆ, ਇੱਥੇ ਤੱਕ ਅਚੀਵਮੈਂਟ ਕੀਤੀ ਹੈਗੀ, ਕ੍ਰੈਡਿਟ ਕਿਸ ਨੂੰ ਦੇਣਾ ਚਾਹੋਗੇ, ਸਕੂਲ ਨੂੰ, ਪੇਰੈਂਟਸ ਨੂੰ ਜਾਂ ਟੀਚਰਸ ਨੂੰ?
ਜੀ। ਟੀਚਰ ਦਾ ਵੀ ਹੈ ਜੀ, ਅੱਜ ਦੇ ਟਾਈਮ ਵਿੱਚ ਮੇਨ ਤਾਂ ਉਹੀ ਹੈ ਜੀ, ਬੇਸਿਕ ਤੋਂ ਲੈ ਕੇ ਉਹਨਾਂ ਨੂੰ ਜੋ ਵੀ ਕੰਮ ਕਰਾਉਂਦੇ ਆ ਜੀ, ਟੀਚਰ ਹੁੰਦਾ ਜੀ ਆਪਣੀ ਨੀਂਹ ਪੱਥਰ ਰੱਖਣ ਵਾਲਾ ਜੀ। ਬਾਕੀ ਸੈਕਿੰਡ ਨੰਬਰ 'ਤੇ ਫੈਮਿਲੀ ਆ ਜਾਂਦੀ ਹੈ ਜੀ। ਆਪਾਂ ਵੀ ਬੱਚਿਆਂ ਦੀ ਕੇਅਰ ਕਰਾਂਗੇ, ਬੱਚੇ ਅੱਗੇ ਹੋਣਗੇ ਜੀ, ਮੋਟੀਵੇਟ ਕਰਾਂਗੇ ਜੀ।
ਤੁਸੀਂ ਕਿੰਨਾ ਕੁ ਸਮਾਂ ਦਿੰਦੇ ਸੀ ਬੱਚੇ ਨੂੰ?
ਬਾਕੀ ਜੋ ਦਿੱਕਤ ਆਉਂਦੀ ਸੀ, ਕੁਛ ਕੁਐਸਚਨ 'ਚ ਦਿੱਕਤ ਆਈ ਸੀ, ਕੁਛ ਹੈਲਪ ਕਰ ਦਿੰਦੇ ਸੀਗੇ ਜੀ। ਬਾਕੀ ਤਾਂ ਮੇਨ ਤਾਂ ਟੀਚਰ ਦਾ ਜੀ।